ਡੱਕ ਲੱਗਣਾ ਅਮਲੀਆ ਝੋਲਾ। ਚਟਨੀ ਰਗੜਾਂਗੇ ਫਿਰ ਜਾ ਕੇ ਚੱਬੜ ਚੱਬੜ ਪਾ ਕੇ, ਕਰਾਰੀ ਕਰਾਰੀ। ਉਹ ਕਿਹੜਾ ਬੈਠਾ ਲੱਗਦਾ ਜੱਟ ਜਿਹਾ, ਮੂੰਹ ਤੇ ਤਾਂ ਰੁਮਾਲ ਬੰਨ੍ਹੀ ਬੈਠਾ, ਮੈਨੂੰ ਤਾਂ ਚੋਰ ਲੱਗਦਾ ਗਾ। ਉਹ ਫੇਰ ਕਹਿਣਗੇ Ak ਗਾਲਾਂ ਕੱਢਦਾ। ਚੱਲ ਆ ਜਾਣ ਦੇ, ਚਾਰ ਮਿਰਚਾਂ ਉਹ ਤੋੜ ਕੇ ਲੈ ਜੂਗਾ, ਕੀ ਫਰਕ ਪੈਂਦਾ ਜੱਟਾਂ ਨੂੰ।
ਹੈਲੋ, ਹਾਂ ਹਾਂ, ਪਹੁੰਚ ਗਿਆ ਖੇਤ ਮੈਂ। ਆਹ ਭਰਿੰਡਾਂ ਨੇ ਬਹੁਤ ਔਖਾ ਕਰਿਆ ਪਿਆ ਯਾਰ, ਲੜ ਗਏ ਮੇਰੇ ਸਾਲੇ ਮੂੰਹ ਤੇ ਸਾਰੇ ਤੇ। ਹਾਂ, ਚੱਲ ਮੈਂ ਫੇਰ ਕਰ ਦਾਂਗਾ। ਓਏ, ਕੀ ਕਰੀ ਜਾਨਾ ਓਏ? ਆ ਝੋਲੇ 'ਚ ਕੀ ਆ?
ਓਏ ਝੋਲੇ 'ਚ ਬਹੁਤ ਕੁਛ ਆ ਅਮਲੀ ਦੇ 'ਚ, ਊਈਂ ਨਾ ਜਾਣੀਂ ਅਮਲੀ ਨੂੰ।
ਮਿਰਚਾਂ ਨੇਗੀਆਂ, ਦੀਂਹਦੇ ਨੇ ਉਹ ਤਾਂ ਮੈਨੂੰ, ਅੰਨ੍ਹਾ ਮੈਂ? ਮੇਰਿਆ ਸਾਲਿਆ, ਪਹਿਲਾਂ ਤੇਰੇ ਵਰਗਾ ਕੋਈ ਤਾਰ ਚੋਰੀ ਕਰਕੇ ਲੈ ਗਿਆ ਮੋਟਰ ਦੀ, ਹੈਂ? ਹੁਣ ਤੂੰ ਮਿਰਚਾਂ ਚੋਰੀ ਕਰੀ ਜਾਨਾ ਗਾ। ਇੱਕ ਤਾਂ ਮੇਰੇ ਭਰਿੰਡਾਂ ਲੜੇ ਪਏ ਨੇ, ਬੋਲਣਾ ਔਖਾ ਹੋਇਆ ਪਿਆ ਗਾ।
ਓ ਜੱਟਾ, ਫਿਰ ਤੂੰ ਰਹਿਣ ਦੇ, ਹੁਣ ਤੇਰੇ ਮਿਰਚਾਂ ਲੜਨਗੀਆਂ। ਹੁਣ ਤੇਰੇ ਮਿਰਚਾਂ ਲੜਨਗੀਆਂ।
ਓਏ, ਤੂੰ ਮੇਰੇ ਖੇਤ ਆ ਕੇ ਮੈਨੂੰ ਸਿੱਖਿਆ ਦਿੰਦਾ ਓਏ? ਹੈਂ, ਖੜ ਜਾ ਤੇਰੀ।
ਓ ਭਾਈ, ਓ ਭਾਈ।
ਆ ਹਟ ਝੋਲਾ।
ਓ ਭਾਈ, ਓ ਭਾਈ, ਓ ਛੱਡ, ਓਏ, ਓਏ, ਓਏ।